ਖੂਹ ਦਾ ਪਵਿੱਤਰ ਜਲ ਛਕਣ ਨਾਲ ਅਤੇ ਇਸ਼ਨਾਨ ਕਰਨ ਨਾਲ ਤੇ ਮਹਾਰਾਜ ਜੀ ਜ਼ਰੂਰ ਕਿਰਪਾ ਕਰਦੇ ਹਨ, ਤੇ ਜੇ ਕਿਸੇ ਦੀ ਕੁੱਖ ਸੁੰਨੀ ਤੇ ਮਹਾਰਾਜ ਜੀ ਔਲਾਦ ਪ੍ਰਾਪਤੀ ਦੀ ਦਾਤ ਬਖਸ਼ਦੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਜੇ ਦੋਸਤੋ? ਅੱਜ ਬਹੁਤ ਦਿਨਾਂ ਬਾਅਦ ਸੋਚਿਆ ਕਿ ਚਲੋ ਬਲੌਗ ਬਣਾਉਂਦੇ ਆ, ਤੇ ਕਾਫੀ ਦਿਨਾਂ ਬਾਅਦ ਅੱਜ ਅਸੀਂ ਵੀਡੀਓ ਬਣਾ ਰਹੇ ਹਾਂ, ਤੇ ਹੋਰ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਛੇਹਰਟਾ ਸਾਹਿਬ ਤੇ ਪੰਚਵੀਂ ਦਾ ਦਿਹਾੜਾ ਹੈ ਜੀ, ਤੇ ਰੌਣਕਾਂ ਕਾਫੀ ਦੇਖਣ ਨੂੰ ਮਿਲ ਰਹੀਆਂ। ਤੇ ਹੁਣ ਥੋੜ੍ਹਾ ਜਿਹਾ ਸੰਗਤ ਘਟੀ ਆ, ਫੇਰ ਸ਼ਾਮ ਨੂੰ ਸੰਗਤ ਹੋ ਜਾਂਦੀ ਆ। ਹੋਰ ਤੁਸੀਂ ਸਾਰੇ ਠੀਕ ਠਾਕ ਜੀ? ਤੇ ਕੋਈ ਨਹੀਂ, ਤੁਹਾਨੂੰ ਫਿਰ ਅੰਦਰੋਂ ਦਰਸ਼ਨ ਕਰਾਉਂਦੇ ਆ, ਫਿਰ ਬਾਜ਼ਾਰ 'ਚ ਜਾਵਾਂਗੇ। ਸਾਡੇ ਨਾਲ ਜੁੜੇ ਰਹੋ, ਹੋਰ ਵੀ ਤੁਹਾਨੂੰ ਕੋਈ ਦੋ ਚਾਰ ਗੱਲਾਂ ਆਪਾਂ ਅਹਿਮ ਜਾਣਕਾਰੀਆਂ ਤੁਹਾਨੂੰ ਦੇਵਾਂਗੇ। ਤੇ ਬਾਕੀ ਆਪਣੇ ਸਿਆ ਮਤਲਬ ਕਿ ਸੇਵਾ ਕਰਨਾ, ਇਹ ਫੌਜੀ ਸਾਹਿਬ ਤੇ ਉਹ ਭਾਈ ਸਾਹਿਬ ਜੀ, ਇਹ ਗਠਰੀ ਘਰ ਦੀ ਸੇਵਾ ਨਿਭਾ ਰਹੇ ਜੀ। ਹਾਂ ਹਾਂਜੀ, ਅੱਜ ਸਾਡੇ ਨਾਲ ਬਾਊ ਜੀ, ਤੇ ਕਾਫੀ ਦਿਨਾਂ ਬਾਅਦ ਅਸੀਂ ਬਲੌਗਿੰਗ ਕਰ ਰਹੇ ਹਾਂ। ਤੇ ਅੱਜ ਫਿਰ ਮੈਂ ਕਿਹਾ ਚਲੋ ਥੋੜ੍ਹਾ ਬਹੁਤਾ ਤੁਹਾਨੂੰ ਕੋਈ ਵੀਡੀਓ ਵਿਖਾ ਦਈਏ, ਪੈਂਚਵੀਂ ਵਿਖਾ ਦਈਏ। ਤੇ ਦਰਸ਼ਨ ਕਰ ਰਹੇ ਹਾਂ ਸ੍ਰੀ ਛੇਹਰਟਾ ਸਾਹਿਬ ਦੇ, ਤੇ ਹੁਣ ਅੰਦਰ ਦਰਸ਼ਨ ਕਰਨ ਜਾਂਦੇ ਹਾਂ, ਤੇ ਸਾਡੇ ਨਾਲ ਜੁੜੇ ਰਹਿਣਾ ਜੀ। ਹਾਂਜੀ, ਅੰਦਰ ਜਾ ਰਹੇ ਹਾਂ ਜੀ ਦਰਸ਼ਨ ਕਰਨ, ਤੇ ਸੰਗਤ ਦਾ ਉਹ ਕਿਹਾ ਸੰਗਤ ਅੱਗੇ ਨਾਲੋਂ ਘਟ ਗਈ ਆ। ਅੱਜ ਪੰਚਵੀਂ ਮਤਲਬ ਕਿ ਘੱਟ ਹੀ ਸੰਗਤ ਰਹੀ ਵੈਸੇ ਪੰਚਵੀਂ ਦੇ ਵਿੱਚ। ਹੋ ਸਕਦਾ ਸ਼ਾਮ ਨੂੰ ਠੰਡੇ ਹੋਏ ਸੰਗਤ ਸੰਗਤ ਦਾ ਰੁਝਾਨ ਵੇਖਣ ਨੂੰ ਮਿਲ ਜੇ। ਤੇ ਇੱਕ ਗੱਲ ਹੋਰ ਸੰਗਤ ਜੀ, ਜਦੋਂ ਆਪਾਂ ਐਂਟਰੀ ਕਰੀਦੀ ਆ ਨਾ ਦਰਬਾਰ ਹਾਲ ਦੀ, ਤੇ ਬੈਕ ਸਾਈਡ ਤੇ ਸਰੋਵਰ ਆ। ਕਈ ਸੰਗਤਾਂ ਪੁੱਛਦੀਆਂ ਕਿ ਸਰੋਵਰ ਕਿੱਥੇ ਆ। ਜਦੋਂ ਆਪਾਂ ਛੇਹਰਟਾ ਸਾਹਿਬ ਦੇ ਅੰਦਰ ਐਂਟਰ ਕਰਦੇ ਆ ਤੇ ਗੁਰਦੁਆਰਾ ਸਾਹਿਬ ਦੀ ਬਿਲਕੁਲ ਬੈਕ ਸਾਈਡ ਤੇ ਸਰੋਵਰ ਆ। ਆਵੇ ਆਪਾਂ ਇਧਰੋਂ ਆਏ ਆ ਤੇ ਆਰੀ ਛੇਹਰਟਾ ਸਾਹਿਬ ਦੀ, ਤੇ ਨਾਲ ਨਾਲ ਹੁਣ ਆਵੇ ਪਿੱਛੇ ਸਰੋਵਰ ਆ। ਤੇ ਤੁਹਾਨੂੰ ਪਤਾ ਨਹੀਂ ਲੱਗਦਾ, ਉਹ ਫਿਰ ਪੁੱਛਦੇ ਆ, ਤੇ ਸੋ ਉਹਦਾ ਕਰਕੇ ਨਾ ਜਦੋਂ ਵੀ ਤੁਸੀਂ ਆਉਣਾ ਤੇ ਜ਼ਰੂਰ ਇੱਥੇ ਖਿਆਲ ਰੱਖਣਾ ਵੀ ਸਰੋਵਰ ਐਂਟਰ ਕਰਕੇ ਅੰਦਰ ਆ ਤੇ ਬੈਕ ਸਾਈਡ ਤੇ। ਭਾਗਾਂ ਵਾਲਿਓ, ਸਰੋਵਰ ਦੇ ਦਰਸ਼ਨ ਕਰ ਲਓ ਜੀ। ਤੇ ਦੋਸਤੋ ਸਾਡੇ ਨਾਲ ਜੁੜੇ ਰਿਹਾ ਕਰੋ, ਅਸੀਂ ਤੁਹਾਨੂੰ ਇਸੇ ਤਰ੍ਹਾਂ ਹੀ ਗੁਰੂ ਘਰਾਂ ਦੇ ਦਰਸ਼ਨ ਕਰਾਉਂਦੇ ਰਿਹਾ ਕਰਾਂਗੇ। ਸਾਡੀ ਸਪੋਰਟ ਵੱਧ ਤੋਂ ਵੱਧ ਕਰਿਆ ਕਰੋ, ਕਿਉਂਕਿ ਵੀਰ ਭਰਾਵਾਂ ਦੀ ਸਪੋਰਟ ਤੋਂ ਬਗੈਰ ਨਹੀਂ ਕੋਈ ਕਾਹੇ ਜੋਗਾ ਹੁੰਦਾ। ਸਪੋਰਟ ਦੇ ਨਾਲ ਹੀ ਮਤਲਬ ਕਿ ਫਿਰ ਵਧੀਆ। ਤੇ ਕਰੋ ਦਰਸ਼ਨ ਜੀ ਸ਼੍ਰੀ ਛੇਹਰਟਾ ਸਾਹਿਬ ਦੇ ਅੰਦਰ। ਆਹ ਸਾਰੀ ਅਰਦਾਸਾਂ ਕਰਾਉਣ ਵਾਲੀ ਸੰਗਤ ਹੁੰਦੀ ਹੈ ਜੀ ਇੱਥੇ, ਤੇ ਸੰਗਤ ਦੀਆਂ ਅਰਦਾਸ ਬੇਨਤੀਆਂ ਜ਼ਰੂਰ ਪ੍ਰਵਾਨ ਹੁੰਦੀਆਂ ਹਨ।
ਮਹਾਰਾਜ ਜੀ ਅਰਦਾਸ ਸੁਣਦੇ ਹਨ। ਤੇ ਜੋ ਸੰਗਤ ਜੀ ਤੁਸੀਂ ਤਿਰਲ ਫੁਰਲ ਆਪਣੀ ਕਮਾਈ ਦੇ ਵਿੱਚੋਂ ਪਾਉਂਦੇ ਜੇ, ਕੋਈ ਦਸ, ਵੀਹ, ਸੌ, ਪੰਜਾਹ, ਜਿੰਨੇ ਸ਼ਰਧਾ ਅਨੁਸਾਰ, ਤੇ ਉਹ ਫਿਰ ਕਾਰ ਸੇਵਾ ਵਾਲੇ ਮਹਾਂਪੁਰਸ਼ ਮਤਲਬ ਕਿ ਗੁਰਦੁਆਰਾ ਸਾਹਿਬਾਨ ਦੀ ਸੇਵਾ ਕਰਵਾਉਂਦੇ ਹਨ। ਬੂੰਦ ਬੂੰਦ ਦੇ ਨਾਲ ਹੀ ਕਹਿੰਦੇ ਸਮੁੰਦਰ ਭਰਦਾ ਤੁਹਾਡੀ ਅਨੇਕ ਕਮਾਈ ਦੇ ਵਿੱਚੋਂ, ਤੇ ਮਹਾਰਾਜ ਕਿਰਪਾ ਰੱਖੇ ਤੇ ਤਰੱਕੀਆਂ ਬਖਸ਼ੇ। ਇਹ ਸਾਹਮਣੇ ਬਿਲਕੁਲ ਜੀ, ਇਹ ਸਾਹਮਣੇ ਸੰਗਤ ਜੀ ਇਹ ਜੋ ਪਵਿੱਤਰ ਖੂਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੇ ਕਰ ਕਮਲਾਂ ਨਾਲ, ਆਪਣੇ ਹੱਥਾਂ ਨਾਲ ਖੂਹ ਤਿਆਰ ਕਰਵਾਇਆ ਸੀ। ਤੇ ਇਹ ਖੂਹ ਦਾ ਪਵਿੱਤਰ ਜਲ ਛਕਣ ਨਾਲ ਅਤੇ ਇਸ਼ਨਾਨ ਕਰਨ ਨਾਲ ਤੇ ਮਹਾਰਾਜ ਜੀ ਜ਼ਰੂਰ ਕਿਰਪਾ ਕਰਦੇ ਹਨ, ਤੇ ਜੇ ਕਿਸੇ ਦੀ ਕੁੱਖ ਸੁੰਨੀ ਅਤੇ ਮਹਾਰਾਜ ਜੀ ਔਲਾਦ ਪ੍ਰਾਪਤੀ ਦੀ ਦਾਤ ਬਖਸ਼ਦੇ ਹਨ। ਇਹ ਪਵਿੱਤਰ ਖੂਹ ਆ ਜੀ, ਕਰ ਲਓ ਭਾਗਾਂ ਵਾਲਿਓ ਦਰਸ਼ਨ। ਇਹ ਉਹ ਖੂਹ ਆ ਜਿਹੜਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੇ ਹੱਥੀਂ ਤਿਆਰ ਕਰਵਾਇਆ ਅਤੇ ਇਹ ਖੂਹ ਨੂੰ ਅਨੇਕਾਂ ਵਾਰ ਹਨ। ਕੋਈ ਬਾਰਾਂ ਪੈਚਵੀਆਂ ਆ ਕੇ ਇਸ ਸਥਾਨ ਤੇ ਇਸ਼ਨਾਨ ਕਰੇ ਤੇ ਇਹ ਖੂਹ ਦਾ ਜਲ ਛਕੇ ਤੇ ਮਹਾਰਾਜ ਜੀ ਔਲਾਦ ਪ੍ਰਾਪਤੀ ਦੀ ਦਾਤ ਬਖਸ਼ਦੇ ਹਨ, ਜ਼ਰੂਰ ਕਿਰਪਾ ਕਰਦੇ ਹਨ। ਤੇ ਇਹ ਖੂਹ ਦਾ ਜਲ ਸੰਗਤ ਜੀ ਇੱਥੇ ਆ ਰਿਹਾ, ਇੱਥੋਂ ਵੀ ਸੰਗਤ ਚੂਲਾ ਲੈਂਦੀ ਹੈ ਤੇ ਜਲ ਛਕਦੀ ਹੈ। ਇਹ ਪਵਿੱਤਰ ਖੂਹ ਦਾ ਜਲ ਇੱਧਰ ਆ ਰਿਹਾ ਜੀ ਤੇ ਚੂਲਾ ਲੈਂਦੀ ਹੈ। ਤੇ ਸੰਗਤ ਜੀ ਇਹ ਬਸ ਵਿਸ਼ਵਾਸ ਦੀ ਗੱਲ ਹੁੰਦੀ ਆ। ਕਈ ਲੋਕ ਬੜੇ ਕਿੰਤੂ ਪਰੰਤੂ ਕਰਦੇ ਆ ਕਿ ਨਹੀਂ ਜੀ ਇਹ ਇੱਦਾਂ ਨਹੀਂ ਹੁੰਦਾ, ਇਹ ਕਈ ਸ਼ਰਾਰਤ ਨਾਲ, ਕਈ ਕੁਛ ਇਹੋ ਜਿਹੀ। ਜਦੋਂ ਆਪਾਂ ਕੋਈ ਵੀਡੀਓ ਪਾਉਂਦੇ ਆ ਨਾ, ਲੋਕ ਦੱਸਾਂ ਕੀ ਕਹਿੰਦੇ ਆ, ਇੱਥੇ ਨਹੀਂ ਫਿਰ ਕੋਈ ਕਲਾਮਾਤ ਵਿਖਾਈ ਮਹਾਰਾਜ ਨੇ, ਇੱਥੇ ਨਹੀਂ ਫਿਰ ਇੱਦਾਂ ਵਿਖਾਇਆ ਕੋਈ ਇੱਦਾਂ ਇੱਦਾਂ ਵੀ, ਜਿੱਦਾਂ ਮਤਲਬ ਕਿ ਲੋਕਾਂ ਦੀ ਸੋਚ ਨੂੰ ਪਤਾ ਨਹੀਂ ਕੀ ਹੋਇਆ। ਆਪਾਂ ਮਹਾਰਾਜ 'ਤੇ ਵੀ ਕਿੰਤੂ ਪਰੰਤੂ ਕਰਦੇ ਹਾਂ, ਮਹਾਰਾਜ 'ਤੇ ਵੀ ਸ਼ੰਕਾ ਕਰਦੇ ਹਾਂ ਵੀ ਜਿਵੇਂ ਆਹ ਬੜੀ ਬੰਦਗੀ ਵਾਲੇ ਹੁੰਦੇ ਆ, ਆਹ ਬਾਬਾ ਕੋਈ ਗੁਰੂ ਤੋਂ ਵੱਡੇ ਥੋੜ੍ਹਾ ਹੋ ਗਏ ਵੀ ਜਿੱਦਾਂ ਮਤਲਬ ਕਿ ਜਿੱਦਾਂ ਕਈ ਨਾ ਬੜਾ ਇਹ ਕਰਨਗੇ ਵੀ ਇਹ ਜੀ ਇਸ ਸਥਾਨ 'ਤੇ ਨਹੀਂ ਮਹਾਰਾਜ ਨੇ ਫਿਰ ਕੋਈ ਕਲਾ ਵਿਖਾਈ, ਇਸ ਸਥਾਨ 'ਤੇ ਨਹੀਂ ਮਹਾਰਾਜ ਨੇ ਕੋਈ ਇੱਦਾਂ ਕੀਤਾ। ਤੇ ਸੋਚ ਨੂੰ ਆਪਣੇ ਪਤਾ ਨਹੀਂ ਕਿ ਵਿਸ਼ਵਾਸ ਦੀ ਗੱਲ ਹੁੰਦੀ, ਵਿਸ਼ਵਾਸ ਇੱਕ ਐਡੀ ਵੱਡੀ ਚੀਜ਼ ਹੈ, ਅਜੀਬ ਚੀਜ਼ ਆ। ਤੇ ਮਹਾਰਾਜ ਜੀ ਆਪਣੇ ਵਿਸ਼ਵਾਸ ਨੂੰ ਹੀ ਭਾਗ ਲਾਉਂਦੇ ਆ, ਆਪਣੇ ਵਿਸ਼ਵਾਸ ਦੇ ਕਰਕੇ ਮਹਾਰਾਜ ਜੀ ਕਿਸੇ ਗੱਲ ਦੀ ਤੋਟ ਨਹੀਂ ਰਹਿਣ ਦਿੰਦੇ। ਪਵਿੱਤਰ ਸਥਾਨ ਦੇ ਦਰਸ਼ਨ ਕਰ ਲਓ ਜੀ, ਗੁਰਦੁਆਰਾ ਛੇਹਰਟਾ ਸਾਹਿਬ।
ਬਾਬਾ ਜੀ ਦੇਗਾਂ ਵਰਤਾ ਰਹੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਦੇਗਾਂ ਵਰਤਾ ਰਹੇ ਆ ਜੀ ਸੰਗਤ ਜੀ ਪ੍ਰਸ਼ਾਦ ਦੀ। ਹਾਂਜੀ ਦੋਸਤੋ, ਭਾਈ ਸਾਹਿਬ ਆਪਣੇ ਛੇਹਰਟਾ ਸਾਹਿਬ ਕਰਦੇ ਆ ਸੇਵਾ ਤੇ ਉਹਨਾਂ ਨੇ ਨਵੀਂ ਗੱਡੀ ਲਈ। ਤੇ ਜਦੋਂ ਵੀ ਕੋਈ ਲੋਡਿੰਗ ਵਾਸਤੇ ਤੁਹਾਨੂੰ ਜਾਂ ਕਿਤੇ ਆਉਣ ਜਾਣ ਵਾਸਤੇ ਕਿਸੇ ਵੀ ਚੀਜ਼ ਦੀ ਜ- ਜ਼ਰੂਰਤ ਪੈਂਦੀ ਆ, ਤੇ ਇਹ ਹੈਗੀ ਜੇ ਲੇਲੈਂਡ ਤੇ ਨਿਊ ਬ੍ਰਾਂਡ ਗੱਡੀ ਲਈ ਹੈ ਇਹਨਾਂ, ਮਤਲਬ ਕਿ ਪੱਚੀ ਮਾਡਲ ਤੇ ਬਹੁਤ ਸੋਹਣੀ ਤੇ ਮਤਲਬ ਕਿ ਚੰਗੀ ਧੱਕੜ ਆ ਗੱਡੀ। ਤੇ ਤੁਸੀਂ ਇਹਨਾਂ ਨੂੰ ਯਾਦ ਕਰ ਸਕਦੇ ਤੇ ਤੁਸੀਂ ਕੋਈ ਨਹੀਂ ਕਰ ਲਿਓ ਕਨੈਕਟ, ਆਪਾਂ ਤੁਹਾਡਾ ਨੰਬਰ ਦੇ ਦਾਂਗੇ, ਉਹ ਇਹਨਾਂ ਦਾ ਨੰਬਰ ਦੇ ਦਾਂਗੇ ਤੁਹਾਨੂੰ ਕਿਹਦੇ, ਕੋਈ ਨਹੀਂ, ਤੁਸੀਂ ਇਹਨਾਂ ਨਾਲ ਰਾਬਤਾ ਕਾਇਮ ਕਰ ਸਕਦੇ ਜੇ। ਤੇ ਕਿਸੇ ਵੀ ਤਰ੍ਹਾਂ ਦਾ ਤੁਸੀਂ ਮਤਲਬ ਕਿ ਸਮਾਨ ਕੋਈ ਅ, ਖੜਨਾ ਹੋਵੇ ਕਿਤੇ ਕਿਤੇ, ਬਾਕੀ ਆਉਣਾ ਜਾਣਾ ਹੋਵੇ, ਹੋਰ ਸੰਗਤ ਨੇ ਵੀ ਕਿਤੇ ਆਉਣਾ ਜਾਣਾ ਹੋਵੇ ਤੇ ਦੱਸ ਸਕਦੇ। ਹਾਂਜੀ ਸੰਗਤ ਜੀ, ਅਸੀਂ ਹੁਣ ਪਾਉਣ ਲੱਗੇ ਹਾਂ ਚਾਲੇ ਵਾਪਸੀ ਤੇ ਦਰਸ਼ਨ ਕਰ ਚੁੱਕੇ ਹਾਂ ਜੀ ਅਸੀਂ ਗੁਰਦੁਆਰਾ ਛੇਹਰਟਾ ਸਾਹਿਬ ਦੇ। ਤੇ ਬੜੀ ਛੇਵੇਂ ਪਾਤਸ਼ਾਹ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਹੁਤ ਹੀ ਕਿਰਪਾ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਅਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਥਾਨ ਤੇ ਅਪਰੰਪਾਰ ਕਿਰਪਾ ਹੈ। ਜੋ ਵੀ ਵਿਸ਼ਵਾਸ ਰੱਖ ਕੇ ਆਉਂਦਾ ਹੈ ਤੇ ਗੁਰੂ ਮਹਾਰਾਜ ਉਹਦੇ ਨੂੰ ਰੰਗ ਭਾਗ ਲਾਉਂਦੇ ਹਨ। ਤੇ ਇਸ ਸਥਾਨ ਦੀ ਜਗ੍ਹਾ ਚਾਰ ਚਫੇਰੇ ਬਹੁਤ ਖੁੱਲ੍ਹੀ ਹੈ ਸੰਗਤ ਜੀ। ਤੇ ਇੱਥੇ ਮਾਰਕੀਟ ਲੱਗਦੀ ਆ ਹਰ ਪੰਚਮੀ ਤੇ, ਤੇ ਸੰਗਤਾਂ ਦੂਰਾਂ ਦਰਾਡਿਆਂ ਤੋਂ ਆਉਂਦੀਆਂ। ਤੇ ਜਿੱਥੇ ਗੁਰੂ ਸਾਹਿਬਾਨ ਦੇ ਚਰਨ ਪਏ ਹੋਣ, ਗੁਰੂ ਸਾਹਿਬਾਨ ਦੇ ਵਾਰ ਹੋਣ, ਮਿਹਰ ਹੋਵੇ ਤੇ ਵਿਸ਼ਵਾਸ ਰੱਖਣ ਦੀ ਜ਼ਰੂਰਤ ਹੁੰਦੀ ਹੈ ਸੰਗਤ। ਵਿਸ਼ਵਾਸ ਨਾ ਹੋਵੇ ਤੇ ਮਹਾਰਾਜ ਜੀ ਜ਼ਰੂਰ ਰੰਗ ਭਾਗ ਲਾਉਂਦੇ ਆ, ਕਿਰਪਾ ਕਰਦੇ ਆ। ਤੇ ਬਾਰਾਂ ਪੈਂਚਵੀਂ ਆ ਕੇ ਕੋਈ ਇਸ਼ਨਾਨ ਕਰੇ ਇਸ ਦਰ ਤੇ, ਮਹਾਰਾਜ ਜੀ ਔਲਾਦ ਪ੍ਰਾਪਤੀ ਦੀ ਦਾਤ ਬਖਸ਼ਦੇ ਹਨ। ਤੇ ਪਰ ਮਨ ਨੀਵਾਂ ਰੱਖ ਕੇ ਆਉਣਾ ਪਊਗਾ, ਇਹ ਨਹੀਂ ਵੀ ਆਪਾਂ ਫਿਰ ਹੰਕਾਰ ਵੀ ਚੁੱਕੀ ਫਿਰਾਂਗੇ, ਪਾਪ ਕਮਾਵਾਂਗੇ ਤੇ ਫਿਰ ਜੇ ਆਖਾਂਗੇ ਸਾਡੇ ਸਾਨੂੰ ਮਿਹਰ ਨਹੀਂ ਹੋਈ ਤੇ ਫਿਰ ਇੱਦਾਂ ਨਹੀਂ ਗੱਲ ਬਣਦੀ। ਚਲੋ ਠੀਕ ਹੈ ਸੰਗਤ ਜੀ, ਫਿਰ ਮਿਲਦੇ ਹਾਂ ਨਵੇਂ ਦਿਨ ਨਵੀਂ ਵੀਡੀਓ ਦੇ ਵਿੱਚ। ਜਿਉਂਦੇ ਵਸਦੇ ਰਹੋ ਜੀ, ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।